ਜੈ ਤਸਰੀ ਮਹੱਲਾ ਪੰਜਵਾ ਕਰਦੂਜ ਸੰਤ ਇਕ ਓੰਕਾਰ ਗੁਰ ਪ੍ਰਸਾਦਿ ਸੁਨੋਕ ਉਚਾ ਅਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਸਰਨਾਗਤੀ ਰਖਨ ਕਾ ਸਮਰਥ ਉਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਾ ਨਾਨਕ ਪ੍ਰਭ ਸਰਣਾਗਤੀ ਰਖਨ ਕਉ ਸਮਰਥ ਚੰਦ ਜੋ ਜਨ ਹੋ ਤਿਉ ਰੱਖ ਹਰ ਪ੍ਰਭ ਤੇਰੀ ਆ ਕਿਤੇ ਗਨ ਅਸੰਖ ਅਸੰਖ ਅਵਗਣ ਖਤੇ ਫੇਰੇ ਨਿਤ ਪ੍ਰਤ ਸਦ ਭੂਲੀਐ ਮੋਹ ਮਗਨ ਬਿਕਰਾਲ ਮਾਇਆ ਤੋ ਪ੍ਰਸਾਦੀ ਕੁਲੀਆ ਲੋਕ ਕਰਤ ਵਿਚਾਰ ਵਿਖੜੇ ਪ੍ਰਭ ਨੇਰ ਹੂਤੇ ਨੀਰਿਆ ਬਿਨੁ ਵੰਗ ਤੁਨੋਂਨਕ ਦਇਆ ਧਾਰੋ ਕੋਡ ਭਵਜਲ ਫੇਰਿਆ ਸਲੋਕ ਨਿਰਤਨ ਪਵੈ ਅਸੰਖ ਗੁਣ ਉੱਚ ਪ੍ਰਭ ਕਾ ਨਾਮ ਨਾਨਕ ਕੀ ਬੇਨੰਤੀਆ ਮਿਲਨ ਥਾਵੇ ਥਾ ਸ ਨਾਹੀ ਠਾਓ ਕਾਪਹਿ ਜਾਈਏ ਆਠ ਪਹਿਰ ਕਰ ਜੋੜ ਸੋ ਪ੍ਰਭ ਧਿਆਈਏ ਧਿਆਈਏ ਸੂ ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈ ਤਜ ਮਾਨੋ ਵিকার ਦੂਜਾ ਏਕ ਸਿਉ ਲਿਵ ਲਾਈਐ ਮਨ ਤਨ ਪ੍ਰਭੂ ਆਗੈ ਆਪ ਸਗਲ ਮਿਟਾਈਐ ਬਿਨਵੰਤ ਨਾਨਕ ਧਾਰਿ ਕਿਰਪਾ ਸਚ ਨਾਮ ਸਮਾਈਐ ਸਲੋਕ ਰੀ ਮਨ ਤਾ ਕੋ ਧਾਈ ਐ ਸਭ ਵਿਦ ਜਾ ਕੈ ਹਾਥ ਰਾਮ ਨਾਮ ਧਨ ਸੰਚੀਐ ਨਾਨਕ ਨਿਭੈ ਸਾਥ ਚੰਤ ਸਾਥੀ ਅਡਾ ਪ੍ਰਭ ਏਕ ਦੂਸਰ ਨਾਹੀ ਕੋਇ ਥਨ ਥਨੰਤਰ ਆਪ ਜਲ ਥਲ ਪੂਰ ਸੋਏ ਜਲ ਥਲ ਮਹੀਲ ਪੂਰ ਰਹਾ ਸਰਬਦਾਤਾ ਪ੍ਰਭ ਧਨੀ ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤੋ ਕੀ ਗਣੀ ਪਜ ਸਰਨ ਸੁਆਮੀ ਸੁਖ ਹੈ ਗਾਮੀ ਤਿਸ ਬਿਨੋ ਅਨਨਾਹੀ ਕੋਇ ਬਿਨੁ ਅੰਤ ਨਾਨਕ ਦਇਆ ਧਾਰੋ ਤਿਸ ਪ੍ਰਾਪਤਿ ਨਾਮ ਹੋਇ ਸਲੋਕ ਚਿਤ ਜੇ ਚਿਤਵਿਆ ਸੋ ਮੈਂ ਪਾਇਆ ਨਾਨਕ ਨਾਮ ਧਿਆਇ ਸੁਖ ਸਬਾਇ ਸੰਤ ਅਬ ਮਨ ਸ਼ੂਟ ਗਿਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਾਇ ਤੇ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕਿਲ ਬਿਖ ਬੁਜੀ ਤਪਤ ਅਗਾਨਿਆ ਗਹ ਪੁਜਾ ਲੀਨੇ ਦਇਆ ਕੀਨੇ ਆਪਣੇ ਕਰਮਾਨਿਆ ਲੈ ਔਂਕ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਇਲਲਿਨੇ ਇੱਕ ਪਲੇ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ බෙනවන්තනානක දයාතරිී මේලලිනේ එක්ක පලේ